ਇਹ ਹਨ ਜੀ ਉੱਨੀ ਸੌ ਨੱਬੇ ਤੋਂ ਲੈ ਕੇ ਸਨ ਦੋ ਹਜ਼ਾਰ ਦੇ ਵਿਚਕਾਰ ਦੇ ਟਰੱਕ, ਤੇ ਇਹ ਉਹ ਟਰੱਕ ਹਨ ਜਿਹੜੇ ਅੱਜ ਦੇ ਸਮੇਂ ਸਾਨੂੰ ਸੜਕਾਂ ਦੇ ਉੱਪਰ ਦਿਖਾਈ ਦਿੰਦੇ ਨੇ। ਇਹ ਦੋਨੇ ਹੀ ਟਰੱਕ ਦੇ ਵਿੱਚ ਉੱਨੀ ਸੌ ਨੱਬੇ ਅਤੇ ਸਨ ਦੋ ਹਜ਼ਾਰ ਚੌਵੀ ਵਾਲੇ ਟਰੱਕਾਂ ਦੇ ਵਿੱਚ ਸਾਨੂੰ ਕੋਈ ਖਾਸ ਫਰਕ ਦਿਖਾਈ ਨਹੀਂ ਦੇਵੇਗਾ। ਉੱਥੇ ਜੇਕਰ ਆਪਾਂ ਟਾਈਮ ਦੇਖੀਏ ਉੱਨੀ ਸੌ ਨੱਬੇ ਤੋਂ ਲੈ ਕੇ ਸਨ ਦੋ ਹਜ਼ਾਰ ਚੌਵੀ ਤੱਕ, ਤਾਂ ਤਕਰੀਬਨ ਤੀਹ ਪੈਂਤੀ ਸਾਲ ਬਣਦੇ ਨੇ, ਪਰ ਇਹ ਟਰੱਕ ਬਿਲਕੁਲ ਵੀ ਉਦਾਂ ਦੇ ਹੀ ਨੇ, ਇਹਨਾਂ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਏ। ਇਹ ਕੋਈ ਇੰਡੀਆ ਦੇ ਇੱਕ ਏਰੀਏ ਦੀ ਗੱਲ ਨਹੀਂ ਹੈ, ਬਲਕਿ ਤਕਰੀਬਨ ਪੂਰੇ ਇੰਡੀਆ ਦੇ ਵਿੱਚ ਹੀ ਸਾਨੂੰ ਇਸ ਤਰ੍ਹਾਂ ਦਾ ਰੁਝਾਨ ਹੀ ਦੇਖਣ ਨੂੰ ਮਿਲਦਾ ਹੈ, ਜਾਂ ਕਿ ਇਸ ਤਰ੍ਹਾਂ ਦੇ ਟਰੱਕ ਹੀ ਦੇਖਣ ਨੂੰ ਮਿਲਦੇ ਨੇ। ਇੰਡੀਆ ਦੇ ਵਿੱਚ ਮੇਨਲੀ ਤਿੰਨ ਤੋਂ ਚਾਰ ਬ੍ਰਾਂਡ ਨੇ ਜਿਹੜੇ ਟਰੱਕ ਵੇਚਦੇ ਨੇ। ਪਹਿਲਾ ਹੈ ਟਾਟਾ ਮੋਟਰਸ, ਦੂਜਾ ਹੈ ਮਹਿੰਦਰਾ ਐਂਡ ਮਹਿੰਦਰਾ, ਤੀਜਾ ਹੈ ਅਸ਼ੋਕ ਲੇਲੈਂਡ ਤੇ ਚੌਥਾ ਹੈ ਵੀ ਈ ਵੀ ਸੀ, ਯਾਨੀ ਕਿ ਵੋਲਵੋ ਐਂਡ ਐਸ਼ਰ the joint venture. ਇਹੀ ਤਕਰੀਬਨ ਮੋਸਟਲੀ ਚਾਰ ਬ੍ਰਾਂਡ ਨੇ ਜਿਨ੍ਹਾਂ ਦੇ ਟਰੱਕ ਇੰਡੀਆ ਦੇ ਵਿੱਚ ਚੱਲਦੇ ਨੇ। ਪਰ ਮੇਨਲੀ ਜੇਕਰ ਆਪਾਂ ਅੱਜ ਦੇ ਸਮੇਂ ਵੀ ਸੜਕਾਂ ਦੇ ਉੱਪਰ ਦੇਖੀਏ ਤਾਂ ਸਾਨੂੰ ਜ਼ਿਆਦਾਤਰ ਟਰੱਕ ਟਾਟਾ ਦੇ ਮਿਲਣਗੇ ਜਾਂ ਫਿਰ ਅਸ਼ੋਕ ਲੇਲੈਂਡ ਦੇ ਮਿਲਣਗੇ। ਸਭ ਤੋਂ ਪਹਿਲਾਂ ਆਪਾਂ ਟਰੱਕਾਂ ਦਾ ਮਹੱਤਵ ਸਮਝ ਲੈਂਦੇ ਹਾਂ ਕਿ ਟਰੱਕ ਕਿਸੇ ਵੀ ਦੇਸ਼ ਦੀ ਜੀ ਡੀ ਪੀ ਦਾ ਮੇਨ ਹਿੱਸਾ ਹੁੰਦੇ ਨੇ, ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣ ਦੇ ਲਈ। ਟਰੱਕ ਦਾ ਕੰਮ ਹੁੰਦਾ ਹੈ ਟਰੱਕ ਇੱਕ ਜਗ੍ਹਾ ਤੋਂ ਸਮਾਨ ਚੱਕਦਾ ਹੈ ਤੇ ਦੂਜੀ ਜਗ੍ਹਾ ਤੇ ਛੱਡਦਾ ਹੈ, ਤੇ ਉਸ ਦੇ ਵਿਚਕਾਰ ਜਿਹੜਾ ਉਸ ਦਾ ਕਿਰਾਇਆ ਹੁੰਦਾ ਹੈ ਜਾਂ ਭਾੜਾ ਹੁੰਦਾ ਹੈ ਉਹ ਟਰੱਕਰ ਨੂੰ ਮਿਲਦਾ ਹੈ, ਜਾਂ ਕਹੀਏ ਟਰੱਕ ਮਾਲਕ ਨੂੰ ਮਿਲਦਾ ਹੈ। ਹੁਣ ਆਪਾਂ ਘੁੰਮ ਕੇ ਉਹੀ ਗੱਲ ਤੇ ਫੇਰ ਆ ਜਾਂਦੇ ਹਾਂ ਕਿ ਟਰੱਕਾਂ ਦਾ ਜਿਹੜਾ ਡਿਜ਼ਾਈਨ ਹੈ ਇੰਨੇ ਸਾਲਾਂ ਦੇ ਵਿੱਚ ਉਹ ਚੇਂਜ ਕਿਉਂ ਨਹੀਂ ਹੋਇਆ, ਉਦਾਂ ਦੇ ਟਰੱਕ ਕਿਉਂ ਰਿਪੀਟ ਹੋ ਰਹੇ ਨੇ ਅੱਜ ਤੱਕ। ਜੇਕਰ ਤੁਸੀਂ ਕੋਈ ਨਵੀਂ ਕਾਰ ਲੈਣ ਜਾਂਦੇ ਹੋ, ਤੁਸੀਂ ਫਾਈਨੈਂਸ ਕਰਾਉਂਦੇ ਹੋ ਜਾਂ ਕਹੀਏ ਲੋਨ ਕਰਾਉਂਦੇ ਹੋ ਉਸ ਕਾਰ ਦੇ ਉੱਪਰ, ਤਾਂ ਤੁਹਾਨੂੰ ਜਿਹੜਾ ਇੰਟਰਸਟ ਰੇਟ ਲੱਗੇਗਾ ਉਹ ਅੱਠ ਤੋਂ ਲੈ ਕੇ ਗਿਆਰਾਂ ਪਰਸੈਂਟ ਤੱਕ ਲੱਗੇਗਾ। ਉੱਥੇ ਹੀ ਜੇਕਰ ਤੁਸੀਂ ਕੋਈ ਨਵਾਂ ਟਰੱਕ ਲੈਣ ਜਾਂਦੇ ਹੋ ਤੇ ਉਸ ਦੇ ਉੱਪਰ ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੰਟਰਸਟ ਰੇਟ ਲੱਗੇਗਾ ਨੌਂ ਤੋਂ ਲੈ ਕੇ ਚੌਵੀ ਪਰਸੈਂਟ ਤੱਕ। ਹੁਣ ਮੰਨ ਲਓ ਤੁਸੀਂ ਇੰਨੇ ਵਿਆਜ ਤੇ ਇੱਕ ਨਵਾਂ ਟਰੱਕ ਖਰੀਦ ਵੀ ਲੈਂਦੇ ਹੋ ਤਾਂ ਤੁਹਾਡਾ ਮੇਨ ਪਰਪਸ ਹੋਵੇਗਾ ਇਸ ਟਰੱਕ ਤੋਂ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਕਮਾਉਣਾ। ਹੁਣ ਤੁਸੀਂ ਆਪਣੇ ਟਰੱਕ ਨੂੰ ਜ਼ਿਆਦਾ ਲੰਬੇ ਸਮੇਂ ਤੱਕ ਵਰਤੋਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਨਵਾਂ ਟਰੱਕ ਲੈਣਾ ਪੈਂਦਾ ਹੈ ਤਾਂ ਉਸ ਦੇ ਉੱਪਰ ਕਿੰਨਾ ਜ਼ਿਆਦਾ ਵਿਆਜ ਪੈਂਦਾ ਹੈ। ਇਸ ਲਈ ਇੰਡੀਆ ਦੇ ਵਿੱਚ ਜਿਹੜਾ ਵੀ ਕੋਈ ਇਨਸਾਨ ਟਰੱਕ ਲੈਂਦਾ ਹੈ ਉਹ ਟਰੱਕ ਦੀਆਂ ਪਹਿਲਾਂ ਤਾਂ ਕਿਸ਼ਤਾਂ ਬਹੁਤ ਜ਼ਿਆਦਾ ਲੰਬੀਆਂ ਹੋ ਜਾਂਦੀਆਂ ਹਨ, ਇਸ ਕਰਕੇ ਉਹ ਟਰੱਕ ਨੂੰ ਲੰਬੇ ਸਮੇਂ ਤੱਕ ਹੀ ਵਰਤਦਾ ਹੈ। ਤੁਸੀਂ ਜਦੋਂ ਨਵਾਂ ਟਰੱਕ ਲੈਂਦੇ ਹੋ ਤਾਂ ਟਰੱਕ ਨੂੰ ਲੈਣ ਸਮੇਂ ਤੁਸੀਂ ਸਭ ਤੋਂ ਪਹਿਲਾਂ ਗਵਰਨਮੈਂਟ ਨੂੰ ਰੋਡ ਟੈਕਸ ਦਿੰਦੇ ਹੋ, ਤੇ ਫਿਰ ਉਸ ਟਰੱਕ ਨੂੰ ਜਦੋਂ ਤੁਸੀਂ ਸੜਕ ਦੇ ਉੱਪਰ ਚਲਾਉਂਦੇ ਹੋ ਤਾਂ ਤੁਸੀਂ ਗਵਰਨਮੈਂਟ ਨੂੰ ਟੋਲ ਟੈਕਸ ਦਿੰਦੇ ਹੋ, ਤੇ ਉਸ ਤੋਂ ਬਾਅਦ ਵੀ ਜੇਕਰ ਕੋਈ ਮੁਲਾਜ਼ਮ ਸੜਕ ਦੇ ਉੱਪਰ ਟਰੱਕ ਨੂੰ ਰੋਕਦਾ ਹੈ ਤਾਂ ਉਸ ਨੂੰ ਵੀ ਚਾਹ ਪਾਣੀ ਦੇਣਾ ਪੈਂਦਾ ਹੈ। ਤੇ ਇੰਨੇ ਸਾਰੇ ਖਰਚੇ ਕੱਢਣ ਤੋਂ ਬਾਅਦ ਵੀ Truck ਡਰਾਈਵਰ ਨੂੰ ਮਿਲਦਾ ਹੈ ਪੁਰਾਣਾ ਰੋਡ ਜਾਂ ਕਹੀਏ ਮਾੜੀਆਂ ਸੜਕਾਂ। ਇਸ ਤੋਂ ਬਾਅਦ ਟਰੱਕ ਦੇ ਉੱਪਰ ਹੋਰ ਵੀ ਬਹੁਤ ਸਾਰੇ ਖਰਚੇ ਪੈਂਦੇ ਨੇ। ਇਹ ਸਾਰੇ ਖਰਚੇ ਪੈਣ ਤੋਂ ਬਾਅਦ ਟਰੱਕ ਦਾ ਜਿਹੜਾ ਪ੍ਰੋਫਿਟ ਹੁੰਦਾ ਹੈ ਜਾਂ ਕਹੀਏ ਟਰੱਕ ਦੀ ਜਿਹੜੀ ਕਮਾਈ ਹੁੰਦੀ ਹੈ ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਤੇ ਇੰਨੇ ਸਾਰੇ ਖਰਚੇ ਕੱਢਣ ਤੋਂ ਬਾਅਦ ਫਿਰ ਤੁਹਾਨੂੰ ਟਰੱਕ ਦੀ ਕਿਸ਼ਤ ਵੀ ਕੱਢਣੀ ਪੈਂਦੀ ਹੈ ਤੇ ਆਪਣਾ ਘਰ ਵੀ ਚਲਾਉਣਾ ਪੈਂਦਾ ਹੈ ਓਨੇ ਬਚੇ ਹੋਏ ਪੈਸਿਆਂ ਦੇ ਨਾਲ ਹੀ। ਇਸ ਕਰਕੇ ਕੋਈ ਵੀ ਇਨਸਾਨ ਨਵਾਂ ਟਰੱਕ ਲੈਣਾ ਇੰਡੀਆ ਦੇ ਵਿੱਚ ਪਸੰਦ ਨਹੀਂ ਕਰਦਾ। ਉਸ ਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਨੂੰ ਕੋਈ ਚੱਲਦਾ ਟਰੱਕ ਹੀ ਮਿਲ ਜਾਵੇ, ਜਾਂ ਫਿਰ ਜਿਹੜਾ ਕੋਈ ਇੱਕ ਵਾਰ ਨਵਾਂ ਟਰੱਕ ਲੈਂਦਾ ਹੈ ਉਹ ਉਸ ਨੂੰ ਪੂਰਾ ਰੱਜ ਕੇ ਚਲਾਉਂਦਾ ਹੈ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਇੰਡੀਆ ਦੇ ਜਿਹੜੇ ਟਰੱਕ ਨੇ ਉਹ ਦੂਜੀ ਦੁਨੀਆ ਦੇ ਟਰੱਕਾਂ ਦੇ ਨਾਲੋਂ ਜਾਂ ਕਹੀਏ ਹੋਰ ਦੇਸ਼ਾਂ ਦੇ ਟਰੱਕਾਂ ਦੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਨੇ। ਇਹ ਇਸ ਕਰਕੇ ਹੈ ਕਿ ਇੰਡੀਆ ਦੇ ਜਿਹੜੇ Truck ਡਰਾਈਵਰ ਨੇ ਉਹਨਾਂ ਦੀਆਂ ਜ਼ਰੂਰਤਾਂ ਕੁਝ ਅਲੱਗ ਤਰ੍ਹਾਂ ਦੀਆਂ ਨੇ, ਤੇ ਇੰਡੀਆ ਦੇ ਵਿੱਚ ਜਿਹੜਾ ਐਨਵਾਇਰਮੈਂਟ ਹੈ ਜਾਂ ਕਹੀਏ ਇੰਡੀਆ ਦੀ ਜਿਹੜੀ ਜੀਓਗ੍ਰਾਫੀ ਹੈ ਉਹ ਕਾਫੀ ਅਲੱਗ ਤਰ੍ਹਾਂ ਦੀ ਹੈ। ਜੇਕਰ ਤੁਹਾਡਾ ਵੀ ਟਰੱਕਾਂ ਦੇ ਵਿੱਚ ਇੰਟਰਸਟ ਹੈ ਤਾਂ ਤੁਸੀਂ ਦੇਖਿਆ ਹੋਣਾ ਕਿ ਯੂ ਐਸ ਏ ਤੇ ਕੈਨੇਡਾ ਦੇ ਟਰੱਕ ਕਾਫੀ ਜ਼ਿਆਦਾ ਅਲੱਗ ਹੁੰਦੇ ਨੇ ਇੰਡੀਆ ਦੇ ਟਰੱਕਾਂ ਦੇ ਨਾਲੋਂ। ਉੱਥੇ ਜ਼ਿਆਦਾਤਰ ਲੌਂਗ ਨੋਜ਼ ਟਰੱਕ ਚੱਲਦੇ ਨੇ ਜਿਹੜੇ ਕਿ ਬਹੁਤ ਵੱਡੇ ਵੱਡੇ ਹੁੰਦੇ ਨੇ, ਉਦਾਂ ਦੇ ਟਰੱਕ ਸਾਨੂੰ ਇੰਡੀਆ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ। ਇਸ ਦੇ ਪਿੱਛੇ ਮੇਨ ਕਾਰਨ ਹੈ ਇੰਡੀਆ ਦੇ ਰੋਡ ਅਤੇ ਇੰਡੀਆ ਦਾ ਟ੍ਰੈਫਿਕ। ਕੈਨੇਡਾ ਤੇ ਅਮਰੀਕਾ ਦਾ ਕੋਈ ਵੀ Truck ਡਰਾਈਵਰ ਦਸ ਤੋਂ ਬਾਰਾਂ ਘੰਟੇ ਟਰੱਕ ਚਲਾ ਕੇ ਤਕਰੀਬਨ ਇੱਕ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰ ਲੈਂਦਾ ਹੈ, ਪਰ ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੱਥੇ ਕੋਈ ਵੀ Truck ਡਰਾਈਵਰ ਬਾਰਾਂ ਦੀ ਬਜਾਏ ਚਾਹੇ ਉਹ ਚੌਦਾਂ ਘੰਟੇ ਵੀ ਟਰੱਕ ਚਲਾ ਲੇ, ਤਾਂ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਕਿਲੋਮੀਟਰ ਦਾ ਸਫ਼ਰ ਹੀ ਕੰਪਲੀਟ ਕਰ ਪਾਵੇਗਾ। ਇਸ ਦੇ ਪਿੱਛੇ ਮੇਨ ਕਾਰਨ ਹੈ ਮਾੜੀਆਂ ਸੜਕਾਂ ਅਤੇ ਟ੍ਰੈਫਿਕ। ਇਹੀ ਕਾਰਨ ਹੈ ਕਿ ਇੰਡੀਆ ਦੀਆਂ ਸੜਕਾਂ ਦੇ ਉੱਪਰ ਜ਼ਿਆਦਾ ਲੰਬੇ ਟਰੱਕ ਕਾਮਯਾਬ ਹੀ ਨਹੀਂ ਹੁੰਦੇ। ਤੁਸੀਂ ਇਹ ਚੀਜ਼ ਦੇਖਣੀ ਕਿ ਇੰਡੀਆ ਦੀਆਂ ਜਿੰਨੀਆਂ ਵੀ ਟਰੱਕ ਵੇਚਣ ਵਾਲੀਆਂ ਕੰਪਨੀਆਂ ਨੇ, ਉਹ ਆਪਣੇ ਗਾਹਕ ਨੂੰ ਸਿਰਫ ਇੰਜਣ ਤੇ ਚਾਸੀ ਦਿੰਦੀਆਂ ਨੇ ਤੇ ਇਸ ਦੇ ਉੱਪਰ ਜਿਹੜੀ ਬਾਡੀ ਹੁੰਦੀ ਹੈ ਉਹ ਟਰੱਕ ਮਾਲਕ ਆਪਣੇ ਹਿਸਾਬ ਦੇ ਨਾਲ ਰਖਾਉਂਦਾ ਹੈ। ਜ਼ਿਆਦਾਤਰ ਇੰਡੀਆ ਦੇ ਵਿੱਚ ਇਹ ਕਲਚਰ ਇਸ ਕਰਕੇ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਸਸਤਾ ਪੈਂਦਾ ਹੈ ਆਪਣੇ ਹਿਸਾਬ ਦੇ ਨਾਲ ਬਾਡੀ ਲਵਾਉਣੀ। ਜੇਕਰ ਇਹੀ ਬਾਡੀ ਕੰਪਨੀ ਲਾ ਕੇ ਦੇਵੇ ਤਾਂ ਉਹ ਬਹੁਤ ਜ਼ਿਆਦਾ ਮਹਿੰਗੀ ਪਵੇਗੀ। ਦੂਜਾ, ਇਹ ਟਰੱਕ ਦੀ ਬਾਡੀ ਅਤੇ ਉਸ ਦੇ ਕੈਬਨ ਨੂੰ ਟਰੱਕ ਮਾਲਕ ਆਪਣੀਆਂ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਬਣਵਾ ਲੈਂਦਾ ਹੈ, ਜਿਹੜੀ ਜਿਹੜੀ ਚੀਜ਼ ਉਸ ਨੂੰ ਸੂਟ ਕਰਦੀ ਹੈ ਉਹ ਉਸ ਨੂੰ ਤਿਆਰ ਕਰਵਾ ਲੈਂਦਾ ਹੈ। ਇਸ ਤਰ੍ਹਾਂ ਬਾਹਰ ਤੋਂ ਬਾਡੀ ਲਵਾਉਣ ਦਾ ਫਾਇਦਾ ਇਹ ਹੁੰਦਾ ਹੈ ਕਿ ਤੁਸੀਂ ਆਪਣੇ ਟਰੱਕ ਨੂੰ ਆਪਣੇ ਹਿਸਾਬ ਦੇ ਨਾਲ, ਮੰਨ ਲਓ ਕਿ ਤੁਸੀਂ ਹਿਮਾਲਿਆ ਦੇ ਵਿੱਚ ਜਾਂ ਪਹਾੜੀ ਏਰੀਆ ਦੇ ਵਿੱਚ ਟਰੱਕ ਚਲਾਉਣਾ ਹੈ, ਤਾਂ ਤੁਸੀਂ ਬਾਡੀ ਉਸ ਤਰ੍ਹਾਂ ਦੀ ਆਪਣੇ ਟਰੱਕ ਦੇ ਉੱਪਰ ਲਗਾ ਸਕਦੇ ਹੋ ਕਿ ਤੁਹਾਨੂੰ ਜ਼ਿਆਦਾ ਠੰਡ ਨਾ ਲੱਗੇ ਤੇ ਬਾਡੀ ਹਲਕੀ ਹੋਵੇ। ਤੇ ਜੇਕਰ ਤੁਸੀਂ ਰਾਜਸਥਾਨ ਜਾਂ ਗੁਜਰਾਤ ਦੇ ਵਿੱਚ ਚੱਲਦੇ ਹੋ ਤਾਂ ਤੁਸੀਂ ਆਪਣੇ ਟਰੱਕ ਦੀ ਬਾਡੀ ਉਸ ਤਰ੍ਹਾਂ ਦੀ ਲਗਵਾ ਸਕਦੇ ਹੋ ਕਿ ਤੁਹਾਨੂੰ ਟਰੱਕ ਦੇ ਅੰਦਰ ਹਵਾ ਲੱਗਦੀ ਰਹੇ ਤੇ ਤੁਹਾਨੂੰ ਜ਼ਿਆਦਾ ਗਰਮੀ ਮਹਿਸੂਸ ਨਾ ਹੋਵੇ। ਤੇ ਇੰਡੀਆ ਦੇ ਵਿੱਚ ਤਕਰੀਬਨ ਜਿੰਨੇ ਵੀ Truck ਡਰਾਈਵਰ ਹੁੰਦੇ ਨੇ ਜਾਂ ਟਰੱਕ ਮਾਲਕ ਹੁੰਦੇ ਨੇ, ਉਹ ਆਪਣੇ ਟਰੱਕ ਨੂੰ ਆਪਣੇ ਪਰਿਵਾਰ ਦਾ ਮੈਂਬਰ ਸਮਝਦੇ ਨੇ। ਇਸ ਕਰਕੇ ਉਹ ਇਸ ਨੂੰ ਜ਼ਿਆਦਾ ਵੇਚਦੇ ਨਹੀਂ, ਬਲਕਿ ਆਪਣੇ ਉਹੀ ਟਰੱਕਾਂ ਨੂੰ, ਪੁਰਾਣੇ ਟਰੱਕਾਂ ਨੂੰ ਹੀ ਚਲਾਉਂਦੇ ਰਹਿੰਦੇ ਨੇ। ਉਹਨਾਂ ਦੇ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਆਪਣੇ ਟਰੱਕ ਦੇ ਨਾਲ ਤੇ ਤਰ੍ਹਾਂ ਤਰ੍ਹਾਂ ਦੇ ਆਰਟ ਜਾਂ ਕੀ ਤਰ੍ਹਾਂ ਤਰ੍ਹਾਂ ਦੇ ਸ਼ੇਰੋ ਸ਼ਾਇਰੀ ਵੀ ਉਹ ਆਪਣੇ ਟਰੱਕ ਦੇ ਪਿੱਛੇ ਲਿਖਦੇ ਰਹਿੰਦੇ ਨੇ। ਨਾਲ ਦੀ ਚੱਲਦੇ ਚੱਲਦੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਤੁਸੀਂ ਕਈ ਟਰੱਕਾਂ ਦੇ ਮਗਰ ਲਿਖਿਆ ਦੇਖਿਆ ਹੋਵੇਗਾ ਓਕੇ ਬਲੋ ਹਾਰਨ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਚੀਜ਼ ਲਿਖਣ ਦਾ ਕੀ ਕਾਰਨ ਹੈ? ਇਸ ਦੇ ਪਿੱਛੇ ਵੀ ਦੋ ਥਿਊਰੀਆਂ ਨੇ। ਪਹਿਲੀ ਥਿਊਰੀ ਤਾਂ ਇਹ ਹੈ ਕਿ ਜਦੋਂ ਵਰਲਡ ਵਾਰ ਟੂ ਦੇ ਸਮੇਂ ਡੀਜ਼ਲ ਦੀ ਬਹੁਤ ਜ਼ਿਆਦਾ ਕਿੱਲਤ ਹੋ ਗਈ ਸੀ, ਉਦੋਂ ਜ਼ਿਆਦਾਤਰ ਟਰੱਕ ਕੈਰੋਸੀਨ ਦੇ ਉੱਪਰ ਚੱਲਣ ਲੱਗ ਗਏ ਸਨ। ਇਸ ਲਈ ਉਸ ਸਮੇਂ ਟਰੱਕ ਦੇ ਪਿੱਛੇ ਓਕੇ ਲਿਖਦੇ ਸਨ, ਯਾਨੀ ਕਿ ਔਨ ਕੈਰੋਸੀਨ। ਅਜਿਹਾ ਇਸ ਕਰਕੇ ਲਿਖਿਆ ਜਾਂਦਾ ਸੀ ਤਾਂ ਕਿ ਪਿੱਛੇ ਵਾਲੇ ਟਰੱਕ ਨੂੰ ਪਤਾ ਲੱਗ ਜਾਵੇ ਕਿ ਅੱਗੇ ਵਾਲਾ ਟਰੱਕ ਕੈਰੋਸੀਨ ਤੇ ਚੱਲਦਾ ਹੈ ਤੇ ਉਹ ਆਪਸ ਦੇ ਵਿੱਚ ਥੋੜਾ ਫਾਸਲਾ ਬਣਾ ਕੇ ਰੱਖਣ। ਇਸ ਤੋਂ ਬਿਨਾਂ ਜਿਹੜੀ ਦੂਜੀ ਥਿਊਰੀ ਹੈ ਟਰੱਕ ਦੇ ਮਗਰ ਓਕੇ ਲਿਖਣ ਦੀ, ਉਹ ਇਹ ਹੈ ਕਿ ਟਾਟਾ ਨੇ ਆਪਣਾ ਸੋਪ ਤੇ ਡਿਟਰਜੈਂਟ ਲਾਂਚ ਕੀਤਾ ਸੀ ਜਿਸ ਦਾ ਨਾਮ ਸੀ ਓਕੇ, ਤੇ ਟਾਟਾ ਨੇ ਆਪਣੇ ਡਿਟਰਜੈਂਟ ਦੀ ਮਾਰਕੀਟਿੰਗ ਕਰਨ ਦੇ ਲਈ ਆਪਣੇ ਸਾਰੇ ਟਰੱਕਾਂ ਦੇ ਪਿੱਛੇ ਓਕੇ ਲਿਖਣਾ ਸ਼ੁਰੂ ਕਰ ਦਿੱਤਾ ਸੀ। ਤੇ ਅਜਿਹਾ ਵੀ ਨਹੀਂ ਹੈ ਕਿ ਇੰਡੀਆ ਦੀ ਜਿਹੜੀਆਂ ਟਰੱਕਾਂ ਦੀਆਂ ਕੰਪਨੀਆਂ ਨੇ ਉਹ ਵਧੀਆ ਟਰੱਕ ਨਹੀਂ ਬਣਾਉਂਦੀਆਂ। ਟਾਟਾ ਦੀ ਪ੍ਰਾਈਮ ਸੀਰੀਜ਼ ਟਰੱਕਾਂ ਦੀ ਤੇ ਮਹਿੰਦਰਾ ਦੀ ਬਲੈਂਜੋ ਸੀਰੀਜ਼ ਟਰੱਕਾਂ ਦੀ ਬਹੁਤ ਜ਼ਿਆਦਾ ਵਧੀਆ ਹੈ, ਪਰ ਇਹਨਾਂ ਹੀ ਦੋਨੇ ਬਹੁਤ ਜ਼ਿਆਦਾ ਵਧੀਆ ਸੀਰੀਜ਼ ਦੇ ਟਰੱਕਾਂ ਨੂੰ ਬਹੁਤ ਘੱਟ ਲੋਕ ਲੈਂਦੇ ਨੇ। ਲੋਕ ਇਹ ਮਹਿੰਗੀ ਸੀਰੀਜ਼ ਦੇ ਟਰੱਕ ਤਾਂ ਵੀ ਨਹੀਂ ਲੈਂਦੇ ਕਿਉਂਕਿ ਟਰੱਕਾਂ ਦਾ ਜਿਹੜਾ ਭਾੜਾ ਜਾਂ ਕੀ ਇਹ ਕਿਰਾਇਆ ਹੈ ਉਹ ਬਿਲਕੁਲ ਸੇਮ ਰਹਿੰਦਾ ਹੈ, ਚਾਹੇ ਤੁਹਾਡੇ ਕੋਲ ਇਹ ਸੀਰੀਜ਼ ਦਾ ਨਵਾਂ ਟਰੱਕ ਹੈ ਜਾਂ ਕੋਈ ਪੁਰਾਣਾ ਟਰੱਕ ਹੈ, ਤੁਹਾਨੂੰ ਕਿਰਾਇਆ ਬਿਲਕੁਲ ਓਨਾ ਹੀ ਮਿਲੇਗਾ। ਇਹੀ ਕਾਰਨ ਹੈ ਕਿ ਲੋਕ ਅੱਜ ਦੇ ਸਮੇਂ ਵਿੱਚ ਵੀ ਪੁਰਾਣੇ ਜਾਂ ਓਲਡ ਡਿਜ਼ਾਈਨ ਵਾਲੇ ਟਰੱਕਾਂ ਨੂੰ ਹੀ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ, ਉਹਨਾਂ ਨੂੰ ਹੀ ਜ਼ਿਆਦਾ ਚਲਾਉਂਦੇ ਨੇ ਤੇ ਉਹਨਾਂ ਨੂੰ ਹੀ ਜ਼ਿਆਦਾ ਖਰੀਦਦੇ ਨੇ। ਤੇ ਕੰਪਨੀਆਂ ਵੀ ਬਿਲਕੁਲ ਉਸੇ ਤਰ੍ਹਾਂ ਦੇ ਜਾਂ ਕੀ ਇਹ ਪੁਰਾਣੇ ਤਰ੍ਹਾਂ ਦੇ ਟਰੱਕ ਬਣਾਉਣ ਤੇ ਹੀ ਜ਼ਿਆਦਾ ਜ਼ੋਰ ਦਿੰਦੀਆਂ ਨੇ ਕਿਉਂਕਿ ਉਹਨਾਂ ਦੇ ਉਹੀ ਟਰੱਕ ਵਿਕਦੇ ਨੇ। ਆਉਣ ਵਾਲੇ ਪੰਜ ਤੋਂ ਛੇ ਸਾਲਾਂ ਦੇ ਵਿੱਚ ਤੁਹਾਨੂੰ ਇੰਡੀਆ ਦੀ ਸੜਕਾਂ ਦੇ ਉੱਪਰ ਬਹੁਤ ਜ਼ਿਆਦਾ ਵਧੀਆ ਤੇ ਲਗਜ਼ਰੀ ਟਰੱਕ ਦੇਖਣ ਨੂੰ ਮਿਲਣਗੇ।
ਇਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਇੰਡੀਆ ਦੇ ਵਿੱਚ ਹੁਣ ਵੱਡੇ ਲੈਵਲ ਤੇ ਵਧੀਆ ਰੋਡ ਅਤੇ ਸੜਕਾਂ ਬਣ ਰਹੀਆਂ ਨੇ ਜਾਂ ਬਣ ਚੁੱਕੀਆਂ ਨੇ, ਤੇ ਦੂਜਾ ਕਾਰਨ ਇਹ ਹੈ ਕਿ ਇੱਕ ਹਜ਼ਾਰ ਤੋਂ ਜ਼ਿਆਦਾ ਰੈਸਟ ਏਰੀਆ ਜਾਂ ਕਹੀਏ ਟਰੱਕਾਂ ਵਾਲਿਆਂ ਨੂੰ ਆਰਾਮ ਕਰਨ ਦੇ ਏਰੀਏ ਜਾਂ ਖੁੱਲੀਆਂ ਪਾਰਕਿੰਗਾਂ ਬਣਾ ਰਹੀ ਹੈ ਇੰਡੀਆ ਦੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਟਰੱਕਾਂ ਵਾਲਿਆਂ ਨੂੰ ਖਾਣ ਪੀਣ ਤੋਂ ਲੈ ਕੇ ਨਹਾਉਣ ਅਤੇ ਵਾਸ਼ਰੂਮ ਵਗੈਰਾ ਦੀ ਪੂਰੀ ਫੁੱਲ ਸਹੂਲਤ ਮਿਲੇਗੀ ਇਹਨਾਂ ਇੱਕ ਹਜ਼ਾਰ ਟਿਕਾਣਿਆਂ ਦੇ ਉੱਪਰ। ਇਹ ਜਿਹੜੇ ਟਰੱਕਾਂ ਦੇ ਰੈਸਟ ਹਾਊਸ ਹੋਣਗੇ, ਇਹ ਇੰਡੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਬਣੇ ਹੋਏ ਹੋਣਗੇ। ਅੱਜ ਦੇ ਸਮੇਂ ਵੀ ਕਈ ਅਜਿਹੀਆਂ ਕੰਪਨੀਆਂ ਨੇ ਜਿਹੜੀਆਂ ਟਰੱਕਾਂ ਦੇ ਨਵੇਂ ਅਤੇ ਲਗਜ਼ਰੀ ਬ੍ਰਾਂਡ ਨੂੰ ਵਰਤਦੀਆਂ ਨੇ। ਉਹਨਾਂ ਹੀ ਕੰਪਨੀਆਂ ਦੇ ਵਿੱਚੋਂ ਇੱਕ ਹੈ ਡਿਲੀਵਰੀ ਕੰਪਨੀ। ਡਿਲੀਵਰੀ ਕੰਪਨੀ ਅੱਜ ਦੇ ਸਮੇਂ ਇੰਡੀਆ ਦੇ ਵਿੱਚ ਵੋਲਵੋ ਦੇ ਟਰੱਕਾਂ ਨੂੰ ਵਰਤਦੀ ਹੈ। ਇਹ ਸਨ ਜੀ ਟਰੱਕਾਂ ਦੇ ਨਾਲ ਜੁੜੇ ਹੋਏ ਕੁਝ ਰੌਚਕਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।